ਆਹ ਵੇਖੋ ਜੀ, ਸਰਵਣੀ ਫੂਡ ਮਿਲ ਖਾਸਾ। ਆਹ ਬਾਈ ਜੀ ਚੌਲ ਨਹੀਂ ਗੇ, ਇਹ ਪਲਾਸਟਿਕ ਦੇ ਚੌਲ ਆ। ਤੇ ਇਹਦੀ ਨਾ ਵੀਡੀਓ ਬਾਈ ਜੀ ਮੈਂ ਗਰੁੱਪ 'ਚ ਪਾਉਣ ਲੱਗਿਆ, ਗਾਂਹ ਦੀ ਗਾਂਹ ਵਾਇਰਲ ਕਰਿਓ। ਸਾਡੀਆਂ ਗੱਡੀਆਂ ਯੂਪੀ 'ਚੋਂ ਮਾਲ ਲੈ ਕੇ ਆਈਆਂ ਸੀ, ਅੱਜ ਛੇਵੇਂ ਛੇਵੇਂ ਦਿਨ ਅੱਜ ਖਾਲੀ ਕਰਨ ਲੱਗੇ ਆ। ਤੇ ਉਧਰੋਂ ਉਹੋ ਹੀ ਕੱਚਾ ਚੌਲ ਚੱਲੀ ਜਾਂਦਾ ਜਿਹੜਾ ਮੰਨ ਲਾ ਅਸੀਂ ਯੂਪੀ 'ਚੋਂ ਲੈ ਕੇ ਆਏ ਆ। ਉਹਦੇ ਵਿੱਚ ਮੰਨ ਲਾ ਕਿ ਦੋਵਾਂ ਬੰਨੇ ਬੰਦੇ ਤੇ ਆਪਣੇ ਪੰਜਾਬੀ ਖੜੇ ਹੋਏ, ਵੀਡੀਓ ਨਾਲ ਪਾਵਾਂਗੇ। ਤਾਂ ਵੇਖੋ ਪਲਾਸਟਿਕ ਦੇ ਚੌਲ। ਯਾਰ, ਇਹਨਾਂ ਤੇ ਕੋਈ ਕਾਰਵਾਈ ਹੋਣੀ ਚਾਹੀਦੀ ਬਈ, ਬੰਦਾ ਕਿਸੇ ਦਾ ਹੱਥ ਪੈਂਦਾ। ਖਾਸੇ ਮਿੱਲ ਹੈ, ਸਰਵਣੀ ਫੂਡ ਮਿੱਲ। ਕੋਈ ਇਹਦਾ ਹੈਗਾ ਤਾਂ ਹੱਲ ਕੱਢੋ, ਜ਼ਰੂਰੀ ਹੈ ਬਈ ਯਾਰ। ਆਹ ਤੇ ਵੇਖੋ ਕਿੰਨਾ ਖਿਲਵਾੜ ਹੋਈ ਜਾਂਦਾ ਯਾਰ ਜ਼ਿੰਦਗੀ ਦੇ ਨਾਲ। ਆਹ ਜਿਹੜਾ ਸਰਕਾਰੀ ਚੌਲ ਜਾਂਦੇ ਆ ਪਿੰਡਾਂ ਦੇ ਵਿੱਚ, ਇਹ ਉੱਥੇ ਜਾ ਕੇ ਲੋਕਾਂ ਨੇ ਖਾਣੇ ਆ ਬਾਈ ਇਹ। ਮੈਨੂੰ ਨਾ ਅੱਜ ਤੋਂ 3 ਕੁ ਦਿਨ ਪਹਿਲਾਂ ਜੰਮੂ ਚੋਂ ਲੈ ਕੇ ਆਏ ਸੀ ਇਹ ਚੌਲ ਪਲਾਸਟਿਕ ਵਾਲੇ। ਉਹ ਡਰਾਈਵਰ ਨੇ ਦੱਸਿਆ ਸੀ, ਕਹਿੰਦਾ ਬਾਈ ਪਲਾਸਟਿਕ ਦੇ ਚੌਲ ਖਾਲੀ ਕੀਤੇ ਆ। ਤੇ ਮੈਂ ਆਪ ਹੈਰਾਨ ਜਿਹਾ ਸੀ, ਮੈਂ ਕਿਹਾ ਨਹੀਂ ਯਾਰ, ਐਂ ਕਿਵੇਂ ਹੋ ਸਕਦਾ? ਤਾਂ ਮੇਰੇ ਹੁਣ ਅੱਖਾਂ ਦੇ ਸਾਹਮਣੇ ਪਏ ਚੌਲ ਮਿਲਾਏ ਬਾਈ ਇਹਨਾਂ ਨੇ। ਉਧਰੋਂ ਚੱਲੀ ਜਾਂਦੀ ਮਸ਼ੀਨ ਤੇ ਉਧਰੋਂ ਛੱਟਾ ਦੇਈ ਜਾਂਦੇ ਵਿੱਚ। ਆਹ ਪਲਾਸਟਿਕ ਦੇ ਚੌਲ ਆ ਤੇ ਮੈਂ ਚੱਕ ਕੇ ਰੱਖ ਵੀ ਲਏ ਆ। ਤੇ ਇਹ ਚੌਲਾਂ ਦਾ ਸੈਂਪਲ ਵੀ ਦੇ ਸਕਦਾ ਬਾਈ, ਸ਼ਾਮ ਨੂੰ ਗੇਟ ਦੀ ਮੈਂ ਬਣਾਵਾਂਗੇ ਵੀਡੀਓ ਇਹਨਾਂ ਦੀ।